ਜੰਮੂ ਤੇ ਕਸ਼ਮੀਰ ਦਾ ਨਾਮ ਆਮ ਤੌਰ ਤੇ ਇਕੱਠਾ ਲਿਆ ਜਾਂਦਾ ਹੈ, ਪਰ ਜਦੋਂ ਗੱਲ ਸੁਹੱਪਣ ਦੀ ਹੋਵੇ ਜਾਂ ਧਰਤੀ ਤੇ ਜੰਨਤ ਨਾਲ ਤੁਲਨਾ ਕਰਨੀ ਹੋਵੇ ਤਾਂ ਸਿਰਫ ਕਸ਼ਮੀਰ ਦਾ ਨਾਮ ਹੀ ਮੂੰਹ ਤੇ ਆਉਂਦਾ ਹੈ ਤੇ ਜੰਮੂ ਨੂੰ ਅਣਗੌਲਿਆ ਛੱਡ ਦਿੱਤਾ ਜਾਂਦਾ ਹੈ। ਪਰ ਸੱਚ ਇਹ ਹੈ ਕਿ ਜੰਮੂ ਦਾ ਖਿੱਤਾ ਆਪਣੇ ਅੰਦਰ ਉਹ ਖਜ਼ਾਨੇ ਲੁਕਾਈ ਬੈਠਾ ਹੈ ਜਿਨ੍ਹਾਂ ਬਾਰੇ ਬਹੁਤਿਆਂ ਨੂੰ ਭਿਣਕ ਤੱਕ ਨਹੀਂ। ਬਹੁਤੇ ਲੋਕ ਇਸ ਗੱਲ ਤੋਂ ਅਣਜਾਣ ਨੇ ਕਿ ਜੰਮੂ ਦੇ ਕੁਝ ਅਜਿਹੇ ਇਲਾਕੇ ਨੇ ਜਿਹੜੇ ਸੁੰਦਰਤਾ ਵਿੱਚ ਕਸ਼ਮੀਰ ਦੇ ਬਰਾਬਰ ਖੜ੍ਹਦੇ ਨੇ ਤੇ ਪੰਜਾਬ ਤੋਂ ਬਹੁਤ ਨੇੜੇ ਵੀ ਨੇ। ਤੇ ਇੱਕ ਅਜਿਹਾ ਇਲਾਕਾ ਜਿੱਥੇ ਪੰਜਾਬ ਤੋਂ ਸਿਰਫ ਤਿੰਨ ਚਾਰ ਘੰਟੇ ਦਾ ਸਫ਼ਰ ਕਰਕੇ ਹੀ ਪਹੁੰਚਿਆ ਜਾ ਸਕਦਾ ਹੈ। ਮੈਂ ਗੱਲ ਕਰ ਰਿਹਾ ਹਾਂ ਮਿਨੀ ਕਸ਼ਮੀਰ ਕਹੇ ਜਾਣ ਵਾਲੇ Bhaderwah, ਸਰਥਲ ਸਰਕਟ ਤੇ ਉਸ ਥਾਂ ਦੀ ਜਿਸ ਨੇ ਮੈਨੂੰ ਸਭ ਤੋਂ ਵੱਧ ਹੈਰਾਨ ਕੀਤਾ, Padri Pass ਦੀ। ਜੰਮੂ ਖਿੱਤੇ ਦਾ ਇਹ ਇਲਾਕਾ ਹਿਮਾਚਲ ਦੇ ਚੰਬਾ ਜ਼ਿਲ੍ਹੇ ਦੇ ਨਾਲ ਲੱਗਦਾ ਹੈ ਤੇ Padri Pass ਹੀ ਉਹ ਗੇਟਵੇ ਹੈ ਜਿਸ ਨੂੰ ਪਾਰ ਕਰਕੇ ਤੁਸੀਂ ਹਿਮਾਚਲ ਤੋਂ ਜੰਮੂ ਵਿੱਚ ਦਾਖਲ ਹੋ ਸਕਦੇ ਹੋ। ਮੌਨਸੂਨ ਵਿੱਚ ਇਸ ਪਾਸ ਦਾ ਲੈਂਡਸਕੇਪ ਇੰਨਾ ਤਿਲਿਸਮੀ ਤੇ ਧੁੰਦ ਨਾਲ ਭਰਿਆ ਸੀ ਕਿ ਇਹ ਮੈਨੂੰ ਗੇਮ ਆਫ ਥਰੋਨਸ ਤੇ ਵਾਈਕਿੰਗ ਸੀਰੀਜ਼ 'ਚ ਦਿਖਾਏ ਗਏ ਯੂਰਪੀ ਲੈਂਡਸਕੇਪਸ ਵਰਗਾ ਲੱਗਾ। ਜਦੋਂ ਇਸ ਦੀਆਂ ਇਹ ਖਾਸੀਅਤਾਂ ਮੈਂ ਚੈਟ ਜੀਪੀਟੀ ਨੂੰ ਦੱਸੀਆਂ ਤਾਂ ਉਸਨੇ ਵੀ Padri Pass ਦੇ ਲੈਂਡਸਕੇਪ ਦੀ ਤੁਲਨਾ ਆਇਰਿਸ਼ ਹਾਈਲੈਂਡਸ ਦੇ ਨਾਲ ਕੀਤੀ। ਇਹ ਉਹ ਹਿਮਾਲਿਆ ਨਹੀਂ ਜਿਸ ਦੀ ਅਸੀਂ ਕਲਪਨਾ ਕਰਦੇ ਹਾਂ। ਇੱਥੇ ਤਿੱਖੀਆਂ ਤੇ ਬਰਫੀਲੀਆਂ ਚੋਟੀਆਂ ਨਹੀਂ, ਸਗੋਂ ਮੀਲਾਂ ਤੱਕ ਫੈਲੇ ਹਰੇ ਮਖਮਲੀ ਮੈਦਾਨ ਸਨ। ਬੱਦਲ ਸਾਡੇ ਪੈਰਾਂ ਹੇਠ ਸਨ ਤੇ ਮਾਹੌਲ ਪੂਰੀ ਤਰ੍ਹਾਂ ਜਾਦੂਈ ਸੀ। ਇੱਥੇ ਕੋਈ ਵੱਡੇ ਹੋਟਲ ਜਾਂ ਰੈਸਟੋਰੈਂਟ ਨਹੀਂ ਸਨ। ਇੱਥੇ ਚਾਹ ਦਾ ਕੱਪ ਮਿਲਣਾ ਵੀ ਕਿਸੇ ਲਗਜ਼ਰੀ ਤੋਂ ਘੱਟ ਨਹੀਂ। ਦਸ ਹਜ਼ਾਰ ਫੁੱਟ ਦੀ ਉਚਾਈ ਤੇ ਸਾਨੂੰ ਸਥਾਨਕ ਗੁੱਜਰ ਭਾਈਚਾਰੇ ਦੇ ਲੋਕਾਂ ਦਾ ਇੱਕ ਛੋਟਾ ਜਿਹਾ ਕੱਚਾ ਢਾਬਾ ਮਿਲਿਆ। ਇਸ ਧੁੰਦ ਦੇ ਵਿਚਕਾਰ ਅਸੀਂ ਇੱਥੋਂ ਦੇ ਸਥਾਨਕ ਗੁੱਜਰ ਲੋਕਾਂ ਦੇ ਇੱਕ ਛੋਟੇ ਜਿਹੇ ਕੱਚੇ ਢਾਬੇ ਤੇ ਰੁਕੇ। ਚਾਰੇ ਪਾਸੇ ਬੱਦਲ ਹੀ ਬੱਦਲ ਸਨ ਤੇ ਅਸੀਂ ਬੱਦਲਾਂ ਦੇ ਵਿਚਕਾਰ ਬੈਠ ਕੇ ਗਰਮਾ-ਗਰਮ ਚਾਹ ਤੇ ਪਨੀਰ ਪਕੌੜਿਆਂ ਦਾ ਆਨੰਦ ਲੈ ਰਹੇ ਸੀ। ਉਹ ਠੰਡੀ ਹਵਾ, ਚਾਹ ਦਾ ਉਹ ਨਿੱਘ ਤੇ ਮਾਹੌਲ ਦੀ ਉਹ ਤਾਜ਼ਗੀ ਇੱਕ ਅਜਿਹਾ ਅਹਿਸਾਸ ਸੀ ਜੋ ਸ਼ਾਇਦ ਸ਼ਬਦਾਂ ਵਿੱਚ ਪੂਰੀ ਤਰ੍ਹਾਂ ਬਿਆਨ ਨਹੀਂ ਕੀਤਾ ਜਾ ਸਕਦਾ। ਗੁੱਜਰ ਤੇ ਬੱਕਰਵਾਲ ਭਾਈਚਾਰੇ ਇਸ ਲੈਂਡਸਕੇਪ ਦਾ ਧੁਰਾ ਹਨ। ਇਹ ਉਹਨਾਂ ਦੇ ਮੌਸਮੀ ਪ੍ਰਵਾਸ ਦੇ ਰਸਤੇ ਹਨ, ਜਿੱਥੇ ਉਹ ਗਰਮੀਆਂ ਵਿੱਚ ਆਪਣੇ ਪਸ਼ੂਆਂ ਨੂੰ ਚਰਾਉਣ ਲਈ ਆਉਂਦੇ ਹਨ ਤੇ ਇਹੀ ਪਸ਼ੂ ਇਹਨਾਂ ਸੋਹਣੇ ਲੈਂਡਸਕੇਪਸ ਨੂੰ ਸ਼ੇਪ ਦਿੰਦੇ ਨੇ।
ਅਸੀਂ ਇਸ ਵੇਲੇ Bhaderwah Padri Pass ਤੇ ਖੜੇ ਆ। Bhaderwah ਤੇ ਚਲੋ ਇੱਥੋਂ ਦੂਰ ਆ ਥੋੜਾ, ਤੇ ਇੱਥੇ ਬੱਕਰਵਾਲਾਂ ਬੱਕਰਵਾਲ ਕਮਿਊਨਿਟੀ ਦੇ ਡੇਰੇ ਬਣੇ ਹੋਏ ਆ। ਪਹਿਲਾਂ ਤੁਹਾਨੂੰ ਮੈਂ ਬਾਹਰ ਦਾ ਵਿਊ ਦਿਖਾਵਾਂ। ਆਹ ਮਾਹੌਲ ਆ, ਹੁਣ ਤੁਹਾਨੂੰ ਅੰਦਰ ਦਾ ਵਿਊ ਦਿਖਾ। ਆ ਅੰਦਰ ਐਂਟਰ ਹੋਣ ਲੱਗਾ ਮੈਂ।
ਪੀੜੀ ਪਈ ਹੈ, ਸਿੱਧਾ ਹਾਲ।
ਉਹ ਪੰਜ
ਅੱਛਾ, ਅੰਦਰ ਹੀ ਅੱਗ ਬਲਦੀ।
ਸਭ ਕੁਝ ਇੱਧਰ ਡੰਗਰਾਂ ਨਾਲ, ਉੱਧਰ ਆਪਣਾ ਰਹਿਣ ਬਹਿਣ।
ਬਹੁਤ ਸੋਹਣਾ।
ਇੱਥੇ ਗਰਮੈਸ਼ ਵੀ ਰਹਿੰਦੀ ਹੋਣੀ ਸਰਦੀਆਂ।
ਬਹੁਤ ਜ਼ਿਆਦਾ।
ਹਾਂ, ਉਹਦੇ ਕਰਕੇ ਨਾ ਰੋਟੀ ਪਾਣੀ ਦਾ ਵੀ।
ਰੋਟੀ ਪਾਣੀ ਪੱਕ ਰਿਹਾ ਹੈ।
ਤੇ ਦੋ ਰਸੋਈਆਂ ਬਣਾਈਆਂ। ਅੱਛਾ, ਇਹੋ ਗਰਮੈਸ਼ ਇੱਧਰ ਰਹਿੰਦੀ ਹੋਣੀ ਨਾ ਸਾਰੀ।
ਹਾਂ।
ਅੱਗੇ ਚੂਰ ਨਾ ਲੱਗ ਜਾਏ ਜ਼ਿਆਦਾ।
ਨਹੀਂ ਨਹੀਂ, ਕੋਈ ਨਹੀਂ। ਹੈਲੋ, ਕਿੱਦਾਂ? ਅੰਦਰ ਹੀ ਬਾਲਣ ਆ ਜੀ ਸਾਰਾ, ਸਟੀਰੀਆਂ ਲਾ ਕੇ। ਇਹ ਲੱਕੜ ਕਿਹੜੀ ਆ?
ਬਿਆਰ।
ਬਿਆਰ, ਚੀੜ, ਇਹੋ ਦਿਓਧਰ ਵਗੈਰਾ ਇਹ ਵੀ ਵਰਤ ਲੈਂਦੇ ਤੁਸੀਂ?
ਵਿਆਹ ਚੀੜ ਵਗੈਰਾ, ਸਰੂ ਵਗੈਰਾ, ਹਰ ਲੱਕੜ। ਹਾਂ, ਹਾਂਜੀ ਹਾਂਜੀ।
ਚੀੜ ਮਤਲਬ ਪਾਈਨ ਹਨਾ, ਪਾਈਨ ਨੂੰ ਕਹਿੰਦੇ ਆ।
ਹੈਲੋ।
ਆ ਦੇਖੋ ਜੀ ਅੰਦਰ ਸਾਰਾ।
ਭਾਜੀ, ਆ ਵੇਖੋ।
ਬੈਠੋ ਸਰ।
ਕੋਈ ਨਹੀਂ, ਜਿਹੜਾ ਪੁਰਾਣਾ ਬਣਾਉਂਦੇ।
ਆ ਦੇਖੋ ਜਿਹੜੇ ਕੌਲੇ ਆ, ਪਿੱਲਰ ਆ, ਇਹਨਾਂ ਤੇ ਆਰਟ ਵਰਕ ਵੀ ਕੀਤਾ ਆ। ਆ ਕੀ ਚੀਜ਼ ਬਣਾਈ ਆ? ਉਦਾਂ ਹੀ
ਏਦਾਂ ਡਿਜ਼ਾਈਨ ਡਿਜ਼ਾਈਨ
ਵੈਸੇ
ਬਿੱਛੂ ਜਿਹਾ ਲੱਗਣ ਡਿਆ ਮੈਨੂੰ ਤੇ, ਹਨਾ? ਬਿੱਛੂ ਜਿਹਾ ਨਹੀਂ ਲੱਗਣ ਡਿਆ ਕਿ ਉਦਾਂ ਹੀ ਫੁੱਲ ਆ?
ਇੱਦਾਂ ਫੁੱਲ
ਫੁੱਲ ਫੁੱਲ।
ਫੁੱਲ ਜਿਹਾ ਆ। ਤੇ ਡੰਗਰ ਅੰਦਰ ਵੀ ਬੰਨ ਲੈਂਦੇ ਇੱਥੇ ਕਿੱਲੇ ਕੱਢੇ?
ਨਹੀਂ, ਇਹ ਛੋਟੇ ਬੱਚੇ ਬੱਚੇ, ਬਾਕੀ ਡੰਗਰ ਸਾਰੇ ਬਾਹਰ।
ਛੋਟੇ ਜਿਹੇ ਵੱਛੇ ਵੱਛੇ।
ਬਾਕੀ ਬਾਹਰ ਹੀ ਆ।
ਇੱਧਰ ਬੱਚੇ ਬੱਚੇ ਆਉਂਦੇ ਸ਼ਾਮ ਨੂੰ।
ਠੀਕ ਹੈ।
ਹੂੰ।
नहीं, रात को जब बुला लेते वहां से।
ਛੋਟੇ ਜਿਹੜੇ ਛੋਟੇ ਬੱਚੇ ਹੁੰਦੇ ਨਾ, ਬਾਕੀ ਇੱਥੇ ਆ ਜਾਂਦੇ ਨਾ।
ਇਹ ਹੈ ਨਹੀਂ।
ਇਹ ਤਾਂ ਸੀ ਜੀ ਦੁਨੀਆ ਅੰਦਰ ਦੀ, ਹੁਣ ਤੁਹਾਨੂੰ ਬਾਹਰ ਦੀ ਦੁਨੀਆ ਦਿਖਾਉਂਦੇ ਆ। ਓਏ ਦਿਖਾ, ਕੀ ਖਾ ਰਹੇ ਆ?
ਹੈਲੋ, ਬੱਚੇ, ਲੈਣੀ ਰੋਟੀ ਨਹੀਂ? ਮੱਖਣ ਨਾਲ ਰੋਟੀ।
ਮੱਖਣ ਨਾਲ ਰੋਟੀ। ਆ ਦੇਖੋ, ਤੇ ਆ ਬਾਹਰ ਦੀ ਦੁਨੀਆ, ਬਾਹਰ ਦੀ ਦੁਨੀਆ ਦੇਖੋ।
ਆਪਣੇ ਵਾਲੇ ਮੈਗੀਆਂ ਦੇ ਪੱਲਣ ਵਾਲੇ ਨਿਆਣੇ।
ਓ ਹੋ ਹੋ,
ਹੈਲੋ।
ਕਿਆ ਬਿਊਟੀ ਹੈ ਯਾਰ, ਕਿੰਨੀ ਜੰਨਤ ਦੇ ਵਿੱਚ ਰਹਿ ਰਹੇ ਲੋਕ,
ਖੇਲ ਰਹੇ, ਕ੍ਰਿਕਟ ਖੇਲੇ। ਬਾਲ ਕਿੱਧਰ ਹੈ? ਬਾਲ,
ਬਿਲਕੁਲ ਕੁਦਰਤ ਨਾਲ ਜੁੜੇ ਹੋਏ ਆ।
ਬਾਲ ਕਿੱਧਰ ਹੈ? ਦੇ
ਫਿਜ਼ੀਕਲ ਐਕਟੀਵਿਟੀ ਵੀ ਇਹਨਾਂ ਦੀ ਬਹੁਤ ਹੈ, ਕਿਉਂਕਿ ਇਹਨਾਂ ਨੇ ਸਾਰਾ ਦਿਨ ਚੱਲਦੇ ਫਿਰਦੇ ਰਹਿਣਾ, ਇਹੀ ਇਹਨਾਂ ਦੀ ਲਾਈਫ ਆ।
Padri Pass ਦਾ ਜਾਦੂ ਸਾਡੇ ਸਿਰ ਇੰਨਾ ਚੜ੍ਹਿਆ ਸੀ ਕਿ ਇੱਥੋਂ ਅੱਗੇ ਤੁਰਨ ਨੂੰ ਮਨ ਨਹੀਂ ਸੀ ਕਰ ਰਿਹਾ। ਪਰ ਬਕੌਲ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਮੈਂ ਟੁਰਦਾ ਹੀ ਰਹਾਂ ਕਿ ਟੁਰਿਆਂ ਵੱਧਦਾ ਹਾਂ, ਖਲੋਇਆਂ ਘਟਣਾ ਹਾਂ ਕਿ ਹਾਂ ਮੈਂ ਟੁਰਦਾ ਹੀ ਰਹਾਂ ਨੂੰ ਯਾਦ ਰੱਖਦੇ ਹੋਏ ਅਸੀਂ ਅਗਲੇ ਸਫ਼ਰ ਵੱਲ ਚਾਲੇ ਪਾ ਦਿੰਦੇ ਹਾਂ। ਅਸੀਂ ਇੱਕ ਅਜਿਹੇ ਸਫ਼ਰ ਤੇ ਨਿਕਲੇ ਸੀ ਜਿੱਥੇ ਹਰ ਮੋੜ ਤੇ ਵਗਦੇ ਝਰਨੇ ਤੁਹਾਡਾ ਸਵਾਗਤ ਕਰਦੇ ਨੇ, ਜਿੱਥੇ ਸੂਰਜ ਦੀਆਂ ਕਿਰਨਾਂ ਤੇ ਬੱਦਲਾਂ ਦੀ ਆਪਸੀ ਜੱਦੋ-ਜਹਿਦ ਲਗਾਤਾਰ ਚੱਲਦੀ ਰਹਿੰਦੀ ਹੈ। Padri Pass ਤੋਂ ਉੱਤਰ ਕੇ ਅਸੀਂ Bhaderwah ਵੱਲ ਨੂੰ ਚਾਲੇ ਪਾ ਦਿੰਦੇ ਹਾਂ, ਜਿਸ ਨੂੰ ਮਿਨੀ ਕਸ਼ਮੀਰ ਵੀ ਕਿਹਾ ਜਾਂਦਾ ਹੈ। ਤੇ ਇਹ ਸਿਰਫ ਕਹਿਣ ਦੀ ਗੱਲ ਨਹੀਂ, ਇੱਥੋਂ ਦਾ ਲੈਂਡਸਕੇਪ, ਦਿਓਧਰ ਦੇ ਜੰਗਲ ਤੇ ਮਾਹੌਲ ਬਿਲਕੁਲ ਕਸ਼ਮੀਰ ਘਾਟੀ ਵਰਗਾ ਹੀ ਹੈ। Bhaderwah ਇਤਿਹਾਸਕ ਤੌਰ ਤੇ ਨੀਲਮ ਦੀਆਂ ਖਾਣਾਂ ਤੇ ਆਪਣੇ ਖੁਸ਼ਬੂਦਾਰ ਰਾਜਮਾ ਲਈ ਮਸ਼ਹੂਰ ਰਿਹਾ ਹੈ। ਪਰ ਸਾਡਾ ਸਫ਼ਰ ਇੱਥੇ ਨਹੀਂ ਰੁਕਿਆ। ਅਸੀਂ Bhaderwah ਦੇ ਆਸ-ਪਾਸ ਦੇ ਪੂਰੇ ਸਰਕਟ ਨੂੰ ਘੁੰਮਣ ਦਾ ਫੈਸਲਾ ਕਰਦੇ ਹਾਂ। ਪਹਿਲਾਂ ਜੈ ਘਾਟੀ, ਜਿਹੜੀ ਛੇ ਕਿਲੋਮੀਟਰ ਲੰਬੀ ਇੱਕ ਛੋਟੀ ਨਦੀ ਦੇ ਕੰਢੇ ਵਸੀ ਇੱਕ ਖੂਬਸੂਰਤ ਘਾਟੀ ਹੈ, ਜਿੱਥੇ ਦੂਰ-ਦੂਰ ਤੱਕ ਫੈਲੇ ਘਾਹ ਦੇ ਮੈਦਾਨਾਂ ਤੇ ਘੋੜੇ ਤੇ ਡੰਗਰ ਚਰਦੇ ਹੋਏ ਦਿਖਾਈ ਦਿੱਤੇ।
ਇਹਨੂੰ ਆਪਾਂ ਛੋਟਾ ਕਸ਼ਮੀਰ ਕਹਿ ਸਕਦੇ ਹਾਂ। ਕਸ਼ਮੀਰ ਤੋਂ ਬਾਹਰ ਇਹ ਜੰਮੂ ਦਾ ਏਰੀਆ ਹੈ, ਇਹ ਕਸ਼ਮੀਰ ਨਹੀਂ ਹੈ, ਇਹ ਜੰਮੂ ਰੀਜਨ ਦੇ ਵਿੱਚ ਪੈਂਦਾ ਹੈ। ਤੇ ਇੱਕ ਆਫ ਬੀਟ ਡੈਸਟੀਨੇਸ਼ਨ ਆ। ਆਫ ਬੀਟ ਮਤਲਬ ਕਿ ਟੂਰਿਸਟ ਹੈ ਨਹੀਂ ਕਿ ਹੁਣ ਵੀ ਅਸੀਂ ਇਕੱਲੇ ਹੀ ਆ ਇੱਥੇ, ਕੋਈ ਟੂਰਿਸਟ ਨਹੀਂ ਹੈਗਾ। ਤੇ ਜਿਹੜਾ ਮਾਹੌਲ ਆ ਉਹ ਬਹੁਤ ਸੋਹਣਾ, ਮਤਲਬ ਇੰਨੀ ਵਧੀਆ ਵੈਲੀ ਆ, ਇਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਆ, ਬਹੁਤ ਹੀ ਹਿਡਨ ਵੀ ਆ। ਤੇ ਘੋੜੇ ਚਰ ਰਹੇ ਆ, ਬੱਕਰੀਆਂ ਚਰ ਰਹੀਆਂ, ਮੱਝਾਂ ਚਰ ਰਹੀਆਂ, ਬਹੁਤ ਹੀ ਪਿਆਰਾ ਜਿਹਾ ਤੇ ਸੋਹਣਾ ਜਿਹਾ ਕੋਜ਼ੀ ਜਿਹਾ ਮਾਹੌਲ ਹੋਇਆ ਪਿਆ। ਦੇਵਦਾਰ ਦੇ ਰੁੱਖ ਨੇ ਆਲੇ ਦੁਆਲੇ ਵਿੱਚ, ਹਰੇ ਹਰੇ ਘਾਹ ਦੇ ਮੈਦਾਨ ਨੇ ਤੇ ਆ ਨਾਲ ਛੋਟੀ ਜਿਹੀ ਵਾਟਰ ਸਟ੍ਰੀਮ ਵਗ ਰਹੀ ਹੈ। ਬਹੁਤ ਹੀ ਪਿਆਰਾ ਮੌਸਮ। ਹਾਂਜੀ, ਇਹ ਆ ਜੀ Jai Valley, ਬਹੁਤ ਹੀ ਸੋਹਣੀ, ਬਹੁਤ ਹੀ ਖੂਬਸੂਰਤ Bhaderwah ਵੈਲੀ ਦੇ ਵਿੱਚ ਹੈ। Bhaderwah ਜਿਹੜਾ ਏਰੀਆ ਹੈ ਜੰਮੂ ਦਾ, ਤੇ ਉਹਦੇ ਵਿੱਚ ਇੱਕ Jai Valley ਆ, Bhaderwah ਤੋਂ ਪੱਚੀ ਕਿਲੋਮੀਟਰ ਦੂਰ। ਤੇ ਠੀਕ ਆ, ਵਨ ਟਾਈਮ ਵਿਜ਼ਿਟ ਹੈਗੀ ਆ, ਆਫ ਬੀਟ ਪਲੇਸ ਹੈ। ਜਿਹਨੂੰ ਸ਼ਾਂਤੀ ਪਸੰਦ ਆ ਉਹ ਇੱਥੇ ਆ ਸਕਦਾ, ਜਿਹਨੂੰ ਗੁਲਮਰਗ ਜਾਂ ਪਹਿਲਗਾਮ ਦਾ ਜਿਹੜਾ ਰੌਲਾ ਰੱਪਾ ਆ ਜਾਂ ਉੱਥੇ ਦੀ ਟੂਰਿਸਟੀ ਵਾਈਬ ਹੈਗੀ ਆ ਉਹ ਨਹੀਂ ਚੰਗੀ ਲੱਗਦੀ, ਤੇ ਉਹਦੇ ਲਈ ਇਹ ਜਗ੍ਹਾ ਬਹੁਤ ਸੋਹਣੀ ਆ। ਦੇਖੋ ਗ੍ਰੀਨ ਮੈਡੋਜ਼, ਪਿੱਛੇ ਦੇਵਦਾਰ ਦੇ ਰੁੱਖ, ਮੱਝਾਂ ਚਰ ਰਹੀਆਂ। ਦੂਸਰੀ ਸਾਈਡ ਵੀ ਤੁਹਾਨੂੰ ਦਿਖਾਉਂਦਾ ਮੈਂ।
ਇਸ ਵੇਲੇ ਇੱਥੇ ਇੱਕ ਵੀ ਟੂਰਿਸਟ ਨਹੀਂ ਹੈਗਾ ਸਾਡੇ ਤੋਂ ਇਲਾਵਾ। ਬਹੁਤ ਹੀ ਸੋਹਣੀ ਜਗ੍ਹਾ, ਬਹੁਤ ਹੀ ਹਿਡਨ ਪਲੇਸ ਆ। ਇਹ ਅਸੀਂ ਜਿਹੜਾ ਮੇਨ Jai Valley ਦਾ ਪੁਆਇੰਟ ਆ, ਉੱਥੋਂ ਥੋੜਾ ਦੂਰ ਆ ਗਏ ਸੀ ਤੁਰ ਕੇ, ਟਰੈਕ ਕਰਕੇ, ਤੇ ਉੱਥੇ ਆ। ਹੁਣ ਅਸੀਂ ਵਾਪਸ ਜਾ ਰਹੇ ਹਾਂ ਤੇ ਅੱਜ ਦਾ ਜਿਹੜਾ ਸਾਡਾ ਰਾਤ ਦੀ ਡੈਸਟੀਨੇਸ਼ਨ ਹੈਗੀ ਆ, ਉਹ ਹੈਗੀ ਆ ਸਰਥਲ। ਹੁਣ ਅਸੀਂ ਸਰਥਲ ਪਹੁੰਚਣਾ।